ਤੁਹਾਨੂੰ ਕਿਵੇਂ ਲੱਗ ਰਿਹਾ ਵੀ
ਦੇਖੋ, ਤੁਸੀਂ ਮੈਨੂੰ ਪੁੱਛਣ ਦੀ ਬਜਾਏ ਜਨਤਾ ਨੂੰ ਪੁੱਛੋ। ਜਿਹੜੇ ਵੋਟਰਸ ਨੇ ਇਸ ਸੰਗਰੂਰ Lok sabha ਦੇ, ਉਹਨਾਂ ਨੂੰ ਪੁੱਛ ਕੇ ਤੁਸੀਂ ਮਹਿਸੂਸ ਕਰੋਗੇ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਲੋਕੀ ਵੋਟਾਂ ਪਾਉਣਾ ਚਾਹੁੰਦੇ ਇਸ ਵਾਰ।
ਸਰ, ਅੰਮ੍ਰਿਤਪਾਲ ਡਿਬਰੂਗੜ੍ਹ ਦੀ ਗੱਲ ਹੋਈ ਆ, ਕਿਹਾ ਜਾ ਰਿਹਾ ਕੋਈ ਪ੍ਰਚਾਰ ਦੀ ਵੀ ਗੱਲ ਹੈ।
ਨਹੀਂ, ਪ੍ਰਚਾਰ ਕੋਈ ਨਹੀਂਗਾ। ਮੈਂ ਜਦੋਂ NSA ਦਾ ਵਿਰੋਧ ਕਰ ਰਿਹਾ, ਮੈਂ ਕਿਸੇ ਵਿਅਕਤੀ ਵਿਸ਼ੇਸ਼, NSA ਜਦੋਂ ਲਾਈ ਜਾ ਰਹੀ ਅੱਜ ਦੇ ਯੁੱਗ ਵਿੱਚ, it's a complete black law. ਚਾਹੇ ਉਹ ਯੂਆਪਾ ਦਾ ਲਾਅ ਹੈ, ਚਾਹੇ NSA ਦਾ ਲਾਅ, ਜਿਹਦੀ ਕੋਈ ਅਪੀਲ ਹੀ ਨਹੀਂ, ਕੋਈ ਦਲੀਲ ਨਹੀਂ, ਕੋਈ ਜ਼ਮਾਨਤ ਨਹੀਂ, ਕੋਈ ਮਿਲ ਨਹੀਂ ਸਕਦਾ ਜਾ ਕੇ। ਹਜ਼ਾਰਾਂ ਕਿਲੋਮੀਟਰ ਤੁਸੀਂ ਦੂਰ ਬੰਦੇ ਭੇਜਤੇ। ਅਗਰ ਉਹਨਾਂ ਨੇ ਕੋਈ ਗੁਨਾਹ ਕੀਤਾ, ਪੰਜਾਬ ਦੀ ਧਰਤੀ ਤੇ ਟਰਾਈ ਕਰੋ, ਇੱਥੇ ਅਦਾਲਤਾਂ ਵਿੱਚ ਰੱਖੋ, ਇੱਥੇ ਜੇਲ੍ਹਾਂ ਵਿੱਚ ਰੱਖੋ। ਇਸ ਕਰਕੇ ਮੈਂ ਇਸ ਤਰ੍ਹਾਂ ਦੇ ਹਰ ਇਨਜਸਟਿਸ ਦੇ ਖਿਲਾਫ ਹਮੇਸ਼ਾ ਬੋਲਦਾ।
ਚੋਣ ਲੜਨਾ
ਤੁਹਾਡੇ ਅਲਾਇੰਸ ਦਾ ਹਿੱਸਾ ਉਹ।
ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਦੇਸ਼ ਵਿੱਚ ਨੈਸ਼ਨਲ ਐਂਡ ਸਟੇਟ ਲੈਵਲ ਦੇ ਸਟੇਟ ਸਪੈਸੀਫਿਕ ਅਲਾਇੰਸਸ ਕਈ ਪਾਰਟੀਆਂ ਨੇ ਕਈ ਵਾਰ ਕੀਤੇ। ਤੁਸੀਂ ਅਗਰ NDA ਦੀ ਬਰੀਕੀ ਨਾਲ ਕੱਢੋਗੇ, ਉਹਨਾਂ ਦੇ ਨਾਲ ਵੀ ਕਈ ਵਾਰੀ ਪਾਰਟੀ ਨੈਸ਼ਨਲ ਲੈਵਲ ਤੇ ਨਾਲ ਹੈ ਤੇ ਸਟੇਟ ਸਪੈਸੀਫਿਕ ਕਈ ਵਾਰੀ ਨਾਲ ਨਹੀਂ ਹੈ। ਸਾਡਾ ਸਾਰੇ ਪੰਜਾਬ ਨੂੰ ਪਤਾ ਕਿ ਸਾਡਾ 36 ਦਾ ਅੰਕੜਾ, ਮਤਲਬ ਐ ਘਾਟਾ ਵਾ ਆਮ ਆਦਮੀ ਪਾਰਟੀ ਦੇ ਨਾਲ, ਕਿਉਂਕਿ ਸਾਡੇ ਵਰਕਰ ਨੂੰ ਥੱਲੇ ਤੱਕ ਇਹਨਾਂ ਨੇ ਸਰਪੰਚ ਨਹੀਂ ਛੱਡੇ, ਇਹਨਾਂ ਨੇ MC ਨਹੀਂ ਛੱਡੇ, ਇਹਨਾਂ ਨੇ ਸਸਪੈਂਡ ਕਰਾਏ, ਪਰਚੇ ਦਰਜ ਕਰਾਏ, ਕਮੇਟੀਆਂ ਤੋੜੀਆਂ, ਪਰਚੇ MLA ਤੇ, ਮਿਨਿਸਟਰਾਂ ਤੇ, ਖੈਰੇ ਤੇ ਪੰਜ ਪਰਚੇ। Do you think we can ever ever think of having an alliance with such arrogant people? ਅਸੀਂ ਇਦਾਂ ਦੇ
ਹੁਣ ਤਾਂ ਜਿਹੜੀ ਤੁਹਾਡੇ ਖਿਲਾਫ ਅਪੀਲ ਸੀਗੀ, ਸੁਪਰੀਮ ਕੋਰਟ 'ਚ ਲਿਖ ਕੇ ਦਿੱਤਾ ਵੀ ਅਸੀਂ ਨਹੀਂ ਅੱਗੇ ਚਲਾਉਣਾ।
ਉਹ ਗਲਤ ਪ੍ਰਚਾਰ ਹੈ।
ਹੁਣ ਤਾਂ ਸਮਝੌਤੇ ਹੀ ਕੀਤਾ, ਕੀ ਕੀਤਾ?
ਉਹ ਗਲਤ ਪ੍ਰਚਾਰ ਹੈ। ਹੁਣ ਧਿਆਨ ਨਾਲ ਸੁਣ ਲਿਓ, ਦੁਬਾਰਾ ਫਿਰ ਤੁਹਾਨੂੰ ਸਵਾਲ ਪੁੱਛਣ ਦੀ ਲੋੜ ਨਹੀਂ ਪਵੇ। ਹੋਇਆ ਇਸ ਤਰ੍ਹਾਂ ਕਿ ਜਦੋਂ ਮੇਰੀ ਲਾਸਟ ਡੇਟ ਸੀ, ਮੈਂ ਕੁਐਸ਼ਿੰਗ ਪਾਈ ਹੋਈ ਹੈ, NDPS ਦਾ ਕੇਸ ਝੂਠਾ ਵਾ, ਉਹ ਕੁਐਸ਼ ਹੋਣਾ ਵਾ। ਜਦੋਂ ਕੁਐਸ਼ਿੰਗ ਪਈ ਤਾਂ ਕੋਰਟ ਨੇ, ਪੰਜਾਬ ਸਰਕਾਰ ਜਾ ਕੇ ਕਹਿੰਦੀ ਕਿ ਸਾਨੂੰ 1 ਮਹੀਨੇ ਦਾ ਟਾਈਮ ਚਾਹੀਦਾ ਆਪਣਾ ਜਵਾਬ ਦਾਵਾ ਫਾਈਲ ਕਰਨ ਲਈ। ਸਾਡੇ ਵਕੀਲ ਨੇ ਕਿਹਾ ਕਿ 1 ਮਹੀਨੇ ਦਾ ਟਾਈਮ ਛੱਡ ਕੇ 2 ਮਹੀਨੇ ਦੇ ਦਿਓ, ਲੇਕਿਨ ਜਿਹੜੀ ਫਾਜ਼ਿਲਕਾ ਦੇ ਵਿੱਚ ਪ੍ਰੋਸੀਡਿੰਗ ਚੱਲ ਰਹੀ ਹੈ ਟ੍ਰਾਇਲ ਕੋਰਟ ਦੇ ਵਿੱਚ, ਜਿਹੜਾ ਇਹਦੇ ਖਿਲਾਫ ਚਾਰਜ ਫਰੇਮ ਕਰਨਾ ਚਾਹੁੰਦੇ ਆ, ਉਹ ਕੋਰਟ ਕਿਰਪਾ ਕਰਕੇ ਸਟੇ ਕਰੇ। ਜੱਜ ਸਾਹਿਬ ਨੇ ਕਿਹਾ ਕਿ ਤੁਸੀਂ 4 ਮਹੀਨੇ ਦਾ, 2 ਮਹੀਨੇ, 1 ਮਹੀਨੇ ਦਾ ਟਾਈਮ ਲੈ ਲਓ, ਪਰ ਇੱਥੇ ਲਿਖ ਕੇ ਦਿਓ ਕਿ ਫਾਜ਼ਿਲਕਾ ਦੀ ਅਦਾਲਤ ਵਿੱਚ ਅਸੀਂ ਟ੍ਰਾਇਲ ਪ੍ਰੋਸੀਡ ਨਹੀਂ ਕਰਾਂਗੇ। ਇਹ ਲਿਖ ਕੇ ਲਿਆ ਵਾ, ਇਹ ਨਹੀਂ ਸਰਕਾਰ ਨੇ ਕਿਹਾ ਕਿ ਅਸੀਂ ਕੇਸ ਖਤਮ ਕਰ ਦੇਣ ਲੱਗੇ ਆ। ਉਹ ਤਾਂ ਮੇਰੇ ਕੇਸ ਵਿੱਚ ਘੱਟੋ ਘੱਟ ਨਹੀਂ ਤਾਂ 7-8 ਕਰੋੜ ਰੁਪਇਆ ਖਰਚਾ ਭਗਵੰਤ ਮਾਨ ਨੇ। ਕਿਹੜੇ ਐਡਵੋਕੇਟਸ ਨੇ? ਸਿਧਾਰਥ ਲੂਥਰਾ, ਮਤਲਬ ਜਿਹੜੇ 25-25 ਲੱਖ ਰੁਪਇਆ ਇੱਕ ਦਿਨ ਦੀ ਫੀਸ ਲੈਂਦੇ, ਉਹ ਤਾਂ ਮੇਰੇ ਖਿਲਾਫ ਚੜਾਏ ਹੋਏ ਨੇ। ਸੋ ਤੁਹਾਨੂੰ ਇੱਕ ਮਿਸਲੀਡਿੰਗ ਇਨਫੋਰਮੇਸ਼ਨ ਆ, ਪਲੀਜ਼ ਰੈਕਟੀਫਾਈ that.